ਇੱਕ ਕਹਿੰਦੇ ਨਾ ਲਾਲ ਪੈਦਾ ਹੋਇਆ, ਇਹ ਸਾਡੇ ਪਿੰਡ 'ਚ ਵਾਕਿਆ ਲਾਲ ਪੈਦਾ ਹੋਇਆ, ਫਿਰ ਪਿੱਛੋਂ ਦੇ ਮਾਝੇ 'ਚ ਲਾਲ ਪੈਦਾ ਹੋਇਆ, ਇੱਕ ਹੀ ਹੋਇਆ। ਬਾਕੀ ਸਾਡੇ ਪਿੰਡ ਦੇ ਜੰਪਲ, ਇਹਨਾਂ ਦੇ ਬਾਪ ਦਾ ਨਾਂ ਸੀ ਹਰੀ ਸਿੰਘ।
ਲਾਲ ਸਿੰਘ। ਪਿੰਡ ਕਿਹੜਾ ਜੀ?
ਪਿੰਡ ਧੁੰਨ ਢਾਏ ਵਾਲਾ।
ਜੀ ਜੀ।
ਇਹਨਾਂ ਦੇ ਬਾਪ ਦਾ ਨਾਂ ਹਰੀ ਸਿੰਘ, ਉਹਦੇ ਗਾਂਹ ਤਿੰਨ ਬੱਚੇ ਹੋਏ ਆ, ਦੇਵਾ ਸਿੰਘ, ਛੋਟਾ ਜਗ ਸਿੰਘ, ਉਹ ਤੋਂ ਛੋਟਾ ਲਾਲ ਸਿੰਘ।
ਜੀ ਜੀ। ਜੀ।
ਦੇਵਾ ਸਿੰਘ ਦੀ ਸ਼ਾਦੀ ਨਹੀਂ ਸੀ, ਜਗ ਸਿੰਘ ਦੀ ਤੇ ਲਾਲ ਸਿੰਘ ਦੀ ਸ਼ਾਦੀ ਸੀ।
ਜੀ।
ਤੇ ਲਾਲ ਸਿੰਘ ਦੀ ਇੱਕ ਬੇਟੀ ਹੋਈ ਸੀ, ਉਹ ਬੇਟੀ ਪਹਿਲਾਂ ਹੀ ਚੱਲ ਵਸੀ।
ਜੀ।
ਇਹਨਾਂ ਦੀ ਘਰ ਵਾਲੀ ਦਾ ਨਾਂ ਸੀ ਖੇਮ ਕੌਰ।
ਜੀ।
ਉਹ ਕਾਫੀ ਚਿਰ ਜੀਂਦੀ ਰਹੀ, ਉਹ ਇਸ ਪਿੰਡ 'ਚ ਹੀ ਰਹੀ। ਪਰਿਵਾਰ ਭਾਵੇਂ ਉਹ ਚਲੇ ਗਿਆ ਸੀ ਨਕੋਦਰ, ਉਹ ਮਾਤਾ ਇੱਥੇ ਰਹੀ। ਉਹ ਉੱਨੀ ਸੌ ਚੁਰੰਜਾ ਪਚਵੰਜਾ 'ਚ ਉਹਦੀ ਮੌਤ ਹੁੰਦੀ ਆ।
ਜੀ।
ਉਹ ਬੜੀ ਲੰਮੀ ਉਮਰ ਭੋਗ ਕੇ ਇੱਥੋਂ ਗਏ।
ਜੀ।
ਤੇ ਉਹਨਾਂ ਦੇ ਜਿਹੜਾ ਅੱਜ ਵਿਰਾਸਤ ਆ, ਉਹ ਜਗਸੋਂ ਦਾ ਪਰਿਵਾਰ, ਉਹਦੇ ਭਤੀਜਿਆਂ ਦੇ ਅਗਾਂਹ, ਮਤਲਬ ਪੜੋਤਰੇ ਪੜਾਤਰੇ ਅਗਾਂਹ ਹੋ ਗਏ ਲਾਲ ਸਿੰਘ ਦੇ। ਉਹਦੇ ਬ- ਬ- ਲਾਲ ਸਿੰਘ ਦਾ ਆਪਣਾ ਬੱਚਾ ਜਿਹੜਾ ਸੀ ਨਹੀਂ ਸੀਗਾ, ਉਹਦੇ ਭਰਾ ਦੇ ਜਗਸੋਂ ਦਾ ਪਰਿਵਾਰ ਆ। ਅੱਜ ਉਹ ਮ, ਅਹ, ਜਲੰਧਰ ਤਹਿਸੀਲ ਨਕੋਦਰ ਬੈਠੇ ਆ। ਬਾਕੀ ਉਹਨਾਂ ਦਾ ਪਰਿਵਾਰ ਅਮਰੀਕਾ, ਕੈਨੇਡਾ, ਇੰਗਲੈਂਡ, ਬਹੁਤ ਲੱਖਾਂ 'ਚ ਪੈਸੇ ਭੇਜਦੇ ਸਾਨੂੰ ਇੱਥੇ ਜੀ।
ਜੀ ਜੀ।
ਬਹੁਤ ਵੱਡੀ ਪੱਧਰ 'ਤੇ ਸਾਡੀ ਮਦਦ ਕਰਦੇ। ਹੁਣ ਵੀ ਸਾਨੂੰ ਉਹਨਾਂ ਨੇ ਜ਼ਮੀਨ ਲੈ ਕੇ ਦਿੱਤੀ ਹੈ ਦੋ ਕਨਾਲਾਂ, ਅਸੀਂ ਉਹਨਾਂ ਦਾ ਬਹੁਤ ਧੰਨਵਾਦ।
ਕੁਰਬਾਨੀ ਕੀ ਰਹੀ ਹੈ ਉਹਨਾਂ ਦੀ, ਉਹ ਉਹਦੇ ਬਾਰੇ ਜ਼ਰੂਰ ਦੱਸੋ।
ਇਹ ਕੁਰਬਾਨੀ ਇਹਨਾਂ ਦੀ ਇਸ ਤਰ੍ਹਾਂ ਸੀ, ਜਦੋਂ ਇਹ ਅਫਗਾਨਿਸਤਾਨ ਖੈਬਰ ਤੇ ਇਹਨਾਂ ਨੂੰ ਚੌਂਕੀ ਸਾਰਾਗੜ੍ਹੀ ਦੇ ਉੱਤੇ ਘੇਰਾ ਪੈਣ ਦੀ ਪਾਇਆ ਗਿਆ, ਕੁਛ ਉਹ ਨ- ਨਾਕਾ ਸੀ ਜਾਂ ਕੁਛ ਵੀ ਲਾ ਲਓ, ਉਹਨਾਂ ਨੂੰ ਉਸ ਟਾਈਮ 'ਤੇ ਉਹਨਾਂ ਨੂੰ ਜਾਪਦਾ ਸੀ ਕਿ ਕਿੱਥੇ ਇਹਨਾਂ ਸਾਨੂੰ ਉੱਧਰ ਉੱਧਰ ਕ੍ਰੋਸ ਨਹੀਂ ਕਰ ਦੇਣਾ, ਅਤੇ ਇਹਨਾਂ ਦੇ ਉੱਤੇ ਫਿਰ ਉਹਨਾਂ ਅਟੈਕ ਕਰਤਾ।
ਜੀ।
ਦਸ ਹਜ਼ਾਰ ਤੱਕ ਵੈਲੀਆਂ ਦਾ ਅਟੈਕ ਸੀ।
ਜੀ।
ਇਹਨਾਂ ਨੇ ਵੀ ਡਟ ਕੇ ਮੋਰਚਾ, ਫਿਰ ਉੱਥੇ ਇਹਨਾਂ ਨੇ ਮ, ਲੜਾਈ ਲੜੀ। ਇਹਨਾਂ ਨੂੰ ਉਸ ਟਾਈਮ ਦਾ ਕੰਪਨੀ ਕਮਾਂਡਰ ਗੋਰਾ, ਉਹਨੇ ਵਿਡਰਾ ਕਰਨ ਵਾਸਤੇ ਕਿਹਾ ਸੀ। ਇਹਨਾਂ ਕਿਹਾ ਨਹੀਂ, ਅਰਦਾਸੇ ਹੋ ਚੁੱਕੇ ਆ। ਸੂਰਾ ਸੋ ਪਛਾਣੀਏ ਜੋ ਲੜੇ ਦੀਨ ਕੇ, ਪੁਰਜਾ ਪੁਰਜਾ ਕੱਟ ਮਰੂ ਕਬਹੂ ਨਾ ਛੋੜੇ ਖੇਤ। ਇਹ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਅਰੇ ਨੂੰ ਬੁਲੰਦ ਕੀਤਾ।
ਜੀ।
ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਮੱਦੇਨਜ਼ਰ ਰੱਖਦੇ ਉਸੇ ਤਰੀਕੇ ਨਾਲ ਅੱਗੇ ਵਧੇ। ਤੇ ਉਹ ਸਾਡੀ ਅੱਜ ਸਾਡਾ ਮਾਣ ਵਾਲੀ ਗੱਲ ਆ ਕਿ ਸਾਡੇ ਸਿੱਖ ਅਮ, ਕੌਮ ਦਾ ਸਾਡਾ ਸਿਰ ਉੱਚਾ, ਜਦੋਂ ਇਹੋ ਜਿਹੇ ਹੀਰੋਆਂ ਦਾ ਦਿਨ ਆਉਂਦੇ ਆ ਜਾਂ ਅਸੀਂ ਦਿਨ ਮਨਾਉਂਦੇ ਆ, ਸਾਨੂੰ ਬੜੀ ਖੁਸ਼ੀ ਹੁੰਦੀ ਆ ਤੇ ਮਤਲਬ ਕਿ ਜੋਸ਼ ਆਉਂਦਾ ਸਾਡੀ ਨੌਜਵਾਨ ਪੀੜ੍ਹੀ ਨੂੰ।
ਜੀ।
ਇਹ ਕਰਕੇ ਅਸੀਂ ਆਉਂਦੇ ਹਾਂ ਵੀ ਵੱਧ ਤੋਂ ਵੱਧ ਇਹੋ ਜਿਹੇ ਜਿਹੜੇ ਸ਼ਹੀਦਾਂ ਨੇ ਆ, ਸ਼ਹੀਦਾਂ ਨੂੰ ਵਿਰਾਸਤ ਸੰਭਾਲੋ ਤੇ ਸ਼ਹੀਦਾਂ ਨੂੰ ਅਗਾਂਹ ਅੱਗੇ ਯਾਦ ਕਰੋ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇ।
ਜੀ। ਕਿੰਨੇ ਸਿੱਖਾਂ ਦੀ ਫੋਰਸ ਸੀ ਉਸ ਸਮੇਂ ਤੇ ਕੌਣ ਕੌਣ ਉਸ ਦੀ ਅਗਵਾਨੀ ਕਰਦੇ ਸੀ?
ਇਹ ਇਹ ਇਹਨਾਂ ਦੀ ਇਹਨਾਂ ਦੇ ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਪਲਟਨ ਸੀ, ਇਹ ਅਠਾਰਾਂ ਸੌ ਪੰਤਾਲੀ ਛਿਆਲੀ 'ਚ ਖੜ੍ਹੀ ਹੁੰਦੀ ਹੈ।
ਜੀ।
ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਕਮਾਂਡਰ ਸੀ, ਉਹ ਕਰਨਲ ਫੋਟੋ ਉਹਦੀ ਲੱਗੀ ਆ। ਇਹਦਾ ਦਾ ਜਿਹੜਾ ਇਹਨਾਂ ਦਾ ਕਮਾਂਡਰ ਸੀ ਹੌਲਦਾਰ ਈਸ਼ਰ ਸਿੰਘ, ਉਹਨੂੰ ਦੂਜੇ ਨੰਬਰ 'ਤੇ ਨਾਇਕ ਲਾਲ ਸਿੰਘ, ਬਾਕੀ ਜਿਹੜੇ ਵੀਹ ਜਵਾਨ ਸੀ ਇਹਨਾਂ ਦੇ ਇੱਕ ਉੱਨੀ, ਉਹ ਇਹਨਾਂ ਦੀ ਕਮਾਂਡ ਦੇ ਹੇਠ ਨੇ ਲੜਾਈ ਲੜਦੇ ਸੀ।
ਜੀ ਜੀ। ਇਹ ਕਿੱਥੋਂ ਦੀ ਆਰਮੀ ਨਾਲ ਸੰਬੰਧਿਤ ਸੀਗੇ?
ਇਹ ਸਿੱਖ ਰੈਜੀਮੈਂਟ
ਜੀ।
ਉਸ ਟਾਈਮ ਤੇ ਛੱਤੀ ਸਿੱਖ ਸੀ, ਅੱਜ ਕੱਲ੍ਹ ਇਹ ਫੋਰ ਸਿੱਖ ਆ। ਅੱਜ ਕੱਲ੍ਹ ਫੋਰ ਸਿੱਖ ਤਿਬੜੀ ਗੁਰਦਾਸਪੁਰ ਦੇ ਵਿੱਚ ਮੌਜੂਦ ਆ।
ਜੀ ਜੀ
ਅਸੀਂ ਜਾ ਕੇ ਵੀ ਆਉਂਦੇ ਉੱਥੇ ਤੇ ਬੜੀ ਤਗੜੀ ਪਲਟਨ ਆ, ਬਹੁਤ ਇੱਕ ਮਾਣ ਮਹਿਸੂਸ ਕਰਦੀ ਪਲਟਨ। ਉੱਥੇ ਥਾਂ ਸਾਡੇ ਬੋਰਡ ਲੱਗਿਆ ਸਾਰਾਗੜ੍ਹੀ ਛੱਤੀ ਸਿੱਖ, ਹਾਲੇ ਕਿ ਹਾਲੇ ਕਿ ਅੱਜ ਕੱਲ੍ਹ ਫੋਰ ਸਿੱਖ ਆ ਤੇ ਬਹੁਤ ਤਗੜੀ ਪਲਟਨ ਯੋਧਿਆਂ ਦੀ ਆ।
ਜੀ ਜੀ ਜੀ। ਇਹ ਨਾਇਕ ਸਿੰਘ ਅਹ, ਨਾਇਕ ਲਾਲ ਸਿੰਘ ਹੋਣਾ ਦਾ ਜਨਮ ਸਥਾਨ ਪਿੰਡ ਹੈ ਜੀ?
ਇਹ ਧੁੰਨ ਢਾਏ ਵਾਲੇ ਦਾ।
ਜੀ ਜੀ। ਤਾਂ ਇੱਥੇ ਕਿ- ਅ, ਬ੍ਰਿਟਿਸ਼ ਆਰਮੀ ਦੇ ਜਿਹੜੇ ਆਫੀਸਰ ਉਹ ਵੀ ਅ, ਜਿਹੜਾ ਹੈ, ਉਹ ਸਲੂਟ ਕਰਨ ਵਾਸਤੇ ਪਹੁੰਚਦੇ ਤੇ ਉਦੋਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜੀ?
ਦੇਖੋ ਜੀ, ਜਦੋਂ ਬ੍ਰਿਟਿਸ਼ ਜਦੋਂ ਸਾਡੀ ਆਰਮੀ ਦੀ ਉਹ ਤੇ ਜੋਸ਼ ਹੈਗਾ ਵੀ ਸਾਡੀ ਆਰਮੀ ਹੈ, ਜਦੋਂ ਬ੍ਰਿਟਿਸ਼ ਆਰਮੀ ਦੀ ਉਹ ਸਾਨੂੰ ਦੁੱਗਣਾ ਹੋ ਜਾਂਦਾ ਕਿ ਐਡੀ ਦੂਰੋਂ ਚੱਲ ਕੇ ਸਾਨੂੰ ਸਾਡੀ ਕੁਰਬਾਨੀ ਨੂੰ ਗੋਰੇ ਆਣ ਕੇ ਯਾਦ ਕਰਦੇ ਇੱਥੇ।
ਜੀ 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 ਜੀ।
ਬੜੀ ਖੁਸ਼ੀ ਹੁੰਦੀ ਆ, ਬੜੀ ਮ- ਇੱਕ ਮਹਿਸੂਸ ਹੁੰਦਾ ਕਿ ਸਾਨੂੰ ਇੱਕ ਸਾਡੇ ਬਹਾਦਰਾਂ ਦੀ ਕੁਰਬਾਨੀ ਨੂੰ ਅੱਜ ਗੋਰੇ ਵੀ ਆਣ ਕੇ ਸਲੂਟ ਕਰਦੇ, ਨਤਮਸਤਕ ਹੁੰਦੇ ਆ। ਬੜੀ ਖੁਸ਼ੀ ਦੀ ਗੱਲ ਆ।
ਇਹ ਕਿੰਨਾ
ਲਗਾਤਾਰ ਮੁਕਾਬਲੇ ਤੋਂ ਬਾਅਦ ਇਹ ਜਦੋਂ ਆਖਰੀ ਗੁਰਮੁਖ ਸਿੰਘ ਸ਼ਹੀਦ ਹੁੰਦਾ, ਫਿਰ ਸਿੰਘ ਦਿੰਦਾ ਪਿੱਛੇ, ਫਿਰ ਉਹ ਟਾਈਮ ਤੇ ਇਹ ਪਿੱਛੇ ਸਪੈਸ਼ਲ ਸੈਸ਼ਨ ਬੁਲਾ ਕੇ ਇਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਆ। ਇਹਨਾਂ ਨੂੰ ਪੰਜ ਸੌ ਰੁਪਏ ਨਗਦ, ਦੋ ਦੋ ਮੁਰੱਬੇ ਤੇ ਇੰਡੀਅਨ ਮੈਰਿਟ ਆਫ ਜਿਹੜਾ ਮੈਡਲ ਸੀ ਉਹ ਦਿੱਤਾ। ਤੇ ਇਹਨਾਂ ਨੂੰ ਉਹ ਟਾਈਮ ਤੇ ਅੰਗਰੇਜ਼ੀ ਅਖਬਾਰ ਦੇ ਵਿੱਚ ਇਹਨਾਂ ਦੀ ਸੁਰਖੀਆਂ ਦੇ ਵਿੱਚ ਖਬਰ ਲੱਗੀ ਸੀ ਸਾਡੇ ਇਹਨਾਂ ਯੋਧਿਆਂ ਦੀ ਤੇ ਹੀਰੋਆਂ ਦੀ।
ਅੱਜ ਅ, ਪਿੰਡ ਦੇ ਲੋਕਾਂ ਨੇ ਅਤੇ ਉਸ ਇਲਾਕੇ ਦੇ ਉਸ ਜ਼ਿਲ੍ਹੇ ਨੇ ਅ, ਨਾਇਕ ਲਾਲ ਸਿੰਘ ਦੇ ਨਾਮ ਨੂੰ ਕਿੰਨਾ ਕੁ ਸਾਂਭਿਆ ਹੈ, ਇਸ ਤੇ ਵੀ ਜ਼ਰੂਰ ਦੱਸਿਓ ਜੀ।
ਵੇਖੋ ਜੀ, ਇਹ ਜਿਹੜੀ ਜਗ੍ਹਾ ਇੱਥੇ ਆ ਨਾ, ਇਹ ਇੱਕ ਇਕੱਲੇ ਬੰਦੇ ਨੇ ਨਹੀਂ ਕੀਤੀ ਤਿਆਰ। ਇਹ ਸਾਨੂੰ ਪਿੰਡ ਦੀਆਂ ਵ- ਮੌਕੇ ਦੀਆਂ ਪੰਚਾਇਤਾਂ ਦਾ, ਨਗਰ ਦਾ, ਇਲਾਕੇ ਦਾ, ਇਲਾਕੇ ਦੇ ਫੌਜੀਆਂ ਦਾ ਤੇ ਉਸ ਪਰਿਵਾਰ ਦੀ ਸਾਨੂੰ ਬਹੁਤ ਵੱਡੀ ਪ੍ਰਾਪਤੀ ਹੈ ਜਿਹੜਾ ਸਾਡੇ ਨਾਲ ਆਣ ਕੇ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਂਦੇ ਆ। ਅੱਜ ਵੇਖੋ, ਆਹ ਮੌਕੇ ਦੇ ਨੌਜਵਾਨ ਪੰਚਾਇਤ ਸਾਡੇ ਨਾਲ ਸਵੇਰ ਦੇ ਆ ਕੇ ਇੱਥੇ ਖੜ੍ਹੇ ਆ। ਇਹਨਾਂ ਸਵੇਰ ਦਾ ਰੋਟੀ ਪਾਣੀ ਨਹੀਂ ਖਾਧਾ, ਸਵੇਰ ਦੇ ਇੱਥੇ ਆ ਕੇ ਬੈਠੇ ਆ। ਸਭ ਤੋਂ ਵੱਡਾ ਸਹਿਯੋਗ ਸਾਨੂੰ ਇਹ ਦੇ ਰਿਹਾ, ਸਾਨੂੰ ਬੜੀ ਖੁਸ਼ੀ ਦੀ ਗੱਲ ਆ।
ਜੀ, ਤਾਂ ਲੱਗ ਸਕੇ।
ਅਸੀਂ ਕਹਿੰਦੇ ਹਾਂ ਵੀ ਨੌਜਵਾਨ ਪੀੜ੍ਹੀ ਜਿਹੜੀ ਆ ਬਾਹਰਾਂ ਨੂੰ ਬਾਹਰ ਨੂੰ ਭੱਜਦੀ ਆ, ਉਹ ਕੁਛ ਨਹੀਂ ਗਾ ਬਾਹਰ। ਤੁਸੀਂ ਹਾਲਾਤ ਵੇਖ ਲਈ ਅਮਰੀਕਾ 'ਚ ਕੀ ਹਾਲਤ ਹੋ ਗਿਆ ਆ ਰਹੇ ਆ। ਇੱਥੇ ਸਾਡੀ ਜਿਹੜਾ ਫੌਜ 'ਚ ਆ ਬੰਦਾ ਪੰਦਰਾਂ ਸੋਲਾਂ ਸਾਲ ਜਾਂ ਵੀਹ ਸਾਲ ਜਾਂ ਤੀਹ ਸਾਲ ਨੌਕਰੀ ਕਰਕੇ ਆਉਂਦਾ, ਉਹ ਆਪਣੀ ਜ਼ਿੰਦਗੀ ਦੀ ਰੋਟੀ ਲੈ ਕੇ ਆਉਂਦਾ ਵਾ, ਆਪਣਾ ਪਰਿਵਾਰ ਵਧੀਆ ਪਾਲ ਸਕਦਾ। ਬਾਕੀ ਸਾਨੂੰ ਲੜਾਈ ਦੇ ਵਿੱਚ ਜਜ਼ਬਾ, ਇੱਕ ਲੜਾਈ ਦੇ ਵਿੱਚ ਕੋਆਪਰੇਸ਼ਨ ਮਿਲਦਾ ਵਾ। ਫੌਜ 'ਚ ਜਾ ਕੇ ਕੋਆਪਰੇਸ਼ਨ, ਜੇ ਗੇਮਾਂ ਕਰਦੇ ਆ, ਚਾਹੇ ਲੜਾਈ ਲੜਦੇ ਆ, ਚਾਹੇ ਮੋਰਚੇ 'ਤੇ ਬੈਠੇ ਆ, ਚਾਹੇ ਕੋਈ ਦੌੜ ਕਰਦੇ ਆ, ਸਾਨੂੰ ਕੋਆਪਰੇਸ਼ਨ ਜ਼ਿਆਦਾ ਹੈ। ਇਹ ਅਸੀਂ ਫੌਜੀ ਹਾਂ। ਵੇਖੋ, ਮੋਰਚੇ 'ਚ ਬੈਠੇ ਹਾਂ, ਜਦੋਂ ਕੋਈ ਭੀੜ ਬਣਦੀ ਆ, ਉੱਥੇ ਨਾ ਮਾਂ, ਨਾ ਪਿਓ, ਨਾ ਭਰਾ, ਨਾ ਬੱਚਾ, ਨਾ ਤੀਵੀਂ, ਉੱਥੇ ਤਿੰਨ ਹੀ ਬੰਦੇ ਸਾਥ ਦਿੰਦੇ ਆ, ਇੱਕ ਨਾਲ ਦਾ ਸਾਥੀ, ਇੱਕ ਹਥਿਆਰ, ਇੱਕ ਉਹ ਪਰਮੇਸ਼ਰ। ਇਹ ਸਾਡੇ ਉਦੋਂ ਉਸ ਟਾਈਮ 'ਤੇ ਸਾਡੇ ਇਹ ਸਹਾਈ ਹੁੰਦੇ, ਬਾਕੀ ਕੋਈ ਸਾਡਾ ਸਹਾਈ ਨਹੀਂ ਹੁੰਦਾ।
ਜੀ।
ਇਸ ਕਰਕੇ ਜਿਹੜੇ ਆਰਮੀ ਆ ਇੱਕ ਬਹੁਤ ਮਜ਼ਬੂਤ ਹੋਣੀ ਚਾਹੀਦੀ ਆ ਸਾਡੇ ਦੇਸ਼ ਦੀ, ਅਤੇ ਸਾਡੀ ਕਦਰ ਘੱਟ ਆ ਅਤੇ ਸਾਡੀ ਕੁਰਬਾਨੀਆਂ ਜ਼ਿਆਦਾ ਆ, ਸਾਡੇ 'ਤੇ ਦਬਾਅ ਜ਼ਿਆਦਾ। ਇਹ ਸਾਨੂੰ ਅਸੀਂ ਹਿੰਦੁਸਤਾਨ ਗੌਰਮੈਂਟ ਨੂੰ ਕਹਾਂਗੇ ਕਿ ਇਹੋ ਜਿਹੇ ਵਿਤਕਰੇ ਬੰਦ ਕਰੋ, ਲੜਾਈਆਂ ਲੜਨੀਆਂ ਇੱਕ ਹਿੰਮਤ ਨਾਲ ਲੜੀਆਂ ਗਈਆਂ, ਜੋਸ਼ ਨਾਲ ਲੜ- ਲੜੀਆਂ ਗਈਆਂ। ਬਾਕੀ ਦਾ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਜੈਕਾਰਾ ਦਿੱਤਾ ਨਾ, ਮੈਂ ਤਾਂ ਪ੍ਰੈਕਟੀਕਲ ਕੀਤਾ ਲੜਾਈ ਦੇ ਵਿੱਚ। ਜਦੋਂ ਜੈਕਾਰਾ ਛੱਡਦੇ ਤੇ ਦੁਸ਼ਮਣ ਕੰਬਦਾ ਸੀ ਅੱਗੋਂ ਕਿ ਜੈਕਾਰਾ ਸਿੱਖ ਸਿੱਖ ਪਲਟਨ ਆ ਗਈ ਜਿੱਥੇ। ਇਸ ਕਰਕੇ ਸਾਡਾ ਸਿੱਖਾਂ ਦਾ ਕੁਦਰਤੀ ਗੋਬਿੰਦ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਚੜ੍ਹਦੀ ਕਲਾ 'ਚ ਨਾਅਰੇ ਦਿੱਤੇ ਆ ਤੇ ਅਸੀਂ ਉਹਨੂੰ ਬੁਲੰਦ ਰੱਖੀਏ। ਅੱਜ ਮੈਂ ਨੌਜਵਾਨ ਪੀੜ੍ਹੀ ਨੂੰ ਕਹੂੰਗਾ ਕਿ ਉਹ ਗੁਰੂ ਗੋਬਿੰਦ ਸਿੰਘ ਦੇ ਪੂਰਨਿਆਂ ਦੇ, ਸਾਹਿਬਜ਼ਾਦਿਆਂ ਦੇ ਪੂਰਨਿਆਂ ਦੇ ਚੱਲੋ, ਅਮ ਜਿਹੜੇ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਕਾਰਨਾਮੇ ਕੀਤੇ ਉਹਨਾਂ ਦੇ ਚੱਲੋ, ਸਾਡੀਆਂ ਕਾਮਯਾਬੀਆਂ।
ਸਰ, ਇਹ ਜਿਹੜਾ ਝੰਡਾ ਉਸ ਜਗ੍ਹਾ ਤੇ ਵੀ ਲਹਿਰਾਇਆ ਗਿਆ, ਉਹ ਕਿਹੜੀ ਜਗ੍ਹਾ ਸੀ, ਉਹ ਵੀ ਜ਼ਰੂਰ ਦੱਸਿਓ ਜੀ।
ਇਹ ਫ- ਖੈਬਰ ਪਾਕਿਸਤਾਨ ਬਾਰਡਰ, ਉਸ ਜਗ੍ਹਾ ਦੇ ਉੱਤੇ ਇਸ ਬੰਦੇ ਨੇ ਉੱਥੇ ਗੈਲਰੀ ਬਣਾਤੀ ਆ, ਉੱਥੇ ਮੈਮੋਰੀਅਲ ਬਣਾਤਾ, ਉੱਥੇ ਇੱਕ ਪਾਰਕ ਹੀ ਬਣਾਤੀ ਆ ਤੇ ਉੱਥੇ ਮੇਰਾ ਖਿਆਲ ਇੱਕ ਅਮ, ਇਸ ਤਰ੍ਹਾਂ ਮੈਮੋਰੀਅਲ ਬਣਾਤਾ ਉੱਥੇ। ਇਹ ਦੋ ਤਿੰਨ ਦਫਾ ਜਾਏ ਉੱਥੇ। ਇੱਕ ਸੌ ਬਾਈ ਸਾਲ ਪਹਿਲਾਂ ਪਹਿਲਾ ਪਹਿਲਾ ਬੰਦਾ ਉਸ ਜਗ੍ਹਾ ਤੇ ਗਿਆ ਖੈਬਰ ਪਾਕਿਸਤਾਨ, ਜਿੱਥੇ ਬਿਲਕੁਲ ਤਾਲਿਬਾਨ ਦਾ ਗੜ੍ਹ ਆ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਧੰਨਵਾਦ ਜੀ ਬਹੁਤ।
ਤੋ ਬਹੁਤ ਮਿਹਰਬਾਨੀ, ਤੁਹਾਡਾ ਵੀ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਬਹੁਤ thank you.